ਨਾ ਇਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਸਬਜ਼ੀਆਂ ਵਾਲਾ ਥਾਂ ਕਿੱਦਾਂ ਦੀ ਕਹੀ ਜਾਂਦੀ ਆ, ਵਿਹਲਾ ਕਰ ਦੋ। ਲੈ ਅੱਜ ਘਰੇ ਜਾ ਕੇ ਇਹਨਾਂ ਨੂੰ ਕਰ ਦੱਸਦੀ ਆ ਇਹਨਾਂ ਨੂੰ ਪਤਾ। ਨੀ ਮਨਪ੍ਰੀਤ, ਨੀ ਪ੍ਰੀਤੀ।
ਕੀ ਗੱਲ ਹੈ ਭੈਣੇ, ਕਾਹਤੋਂ ਤਪੀ ਫਿਰਦੀ ਆ?
ਤਫਾਣਾ ਤਾਂ ਹੋਰ ਕੀ ਕਰਾਂ, ਤੁਹਾਨੂੰ ਕੱਲ ਦਾ ਕਿਹਾ ਵੀ ਆ ਥਾਂ ਵਿਹਲਾ ਕਰ ਦੋ, ਕਰਨਾ ਕਿ ਆਪਦੇ ਲਈ ਕਿਵੇਂ ਕਰਾਉਣੀ ਆ?
ਨਾ ਤੂੰ ਢੇਕੀ ਲੱਗਦੀ ਆ ਥਾਂ ਦੀ।
ਢੇਕੀ ਕੀ ਲੱਗਦੀ ਆ? ਅਸੀਂ ਲੈ ਲਿਆ ਥਾਂ ਇਹ।
ਕਿਹਦੇ ਤੋਂ ਲਿਆ?
ਆ ਤੁਹਾਡੇ ਗੁਆਂਢੀਆਂ ਤੋਂ।
ਤੇ ਗਵਾਂਢੀ ਕਹਿਣ ਸਾਨੂੰ ਆ ਕੇ, ਤੂੰ ਕੀ ਲੱਗਦੀ ਥਾਂ ਦੀ?
ਤੇ ਮੈਂ ਥਾਂ ਦੀ ਕੁਛ ਵੀ ਨਹੀਂ ਲੱਗਦੀ ਸੀ, ਪੈਸੇ ਲਾਏ ਆ, ਥੱਬਾ ਪੈਸਿਆਂ ਦਾ ਲੱਗਾ ਸਾਡਾ।
ਤੇ ਮੈਂ ਕਿਹੜਾ ਤੇਰਾ ਪਰਨੋਟ ਭਰਨ ਗਈ ਸੀ ਥਾਂ ਦਾ?
ਆਹ ਵੇਖ ਲੈ, ਅੱਜ ਕਸੌਲੀ ਲੈ ਕੇ ਆਈ ਆ, ਸਾਰਾ ਪੱਟ ਕੇ ਜਾਊਂ।
ਤੇ ਇਸੇ ਨਾਲ ਤੇਰਾ ਨੱਕ ਨੱਕ ਵੱਢੂੰਗੀ।
ਐਂ ਤਾਂ ਕਿਵੇਂ ਤੂੰ ਨੱਕ ਵੱਢੇਂਗੀ? ਤੈਨੂੰ ਮੈਂ ਇੱਕ ਵਾਰੀ ਹੋਰ ਆਣੀ ਆ ਵੀ ਮੈਂ ਅੱਧੇ ਘੰਟੇ ਨੂੰ ਆਉਂਗੀ, ਮੈਨੂੰ ਥਾਂ ਮੇਰਾ ਵਿਹਲਾ ਚਾਹੀਦਾ।
ਮੇਰੇ ਵੱਲੋਂ ਦੀ ਇੱਥੇ ਹੀ ਬਹਿ ਜਾਂਦਾ ਨਾ ਡੂੜ, ਮੈਂ ਤਾਂ ਜਮਾਂ ਨੀ ਥਾਂ ਵੇਲਾ ਕਰਦੀ।
ਕੱਲ ਵੀ ਮੈਂ ਆਈ, ਉਦੋਂ ਮੈਨੂੰ ਪ੍ਰੀਤੀ ਮੂੰਹ ਨਾ ਬੋਲੀ।
ਅਸੀਂ ਤਾਂ ਐਂ ਹੀ ਬੋਲਾਂਗੀਆਂ।
ਕਦੇ ਕੋਈ ਬਾਹਰ ਚ ਆ ਕੇ ਰਿਛਣੀ ਬਣ ਜਾਂਦੀ ਆ, ਕਦੇ ਕੋਈ ਆਉਂਦੀ ਆ।
ਤੇ ਤੂੰ ਸਾਡੇ ਬਾਹਰ ਚ ਕੀ ਕਰਨ ਆਉਣੀ ਐ? ਇੱਥੇ ਅੰਗੂਰ ਬੀਜੇ ਜਿਹੜੇ ਤੋੜਨ ਆਉਣੀ ਆ?
ਤੇ ਆਵਾਂਗੇ, ਸਾਡਾ ਥਾਂ ਇੱਥੇ ਥੱਬਾ ਪੈਸਿਆਂ ਦਾ ਲਾਇਆ ਭੈਣੇ ਅਸੀਂ।
ਤੇ ਨਾਲ ਆਉਂਦੀ, ਮੈਂ ਕਿਹੜਾ ਤੇਰੇ ਸੁਨੇਹਾ ਲਾਉਣ ਗਈ ਸੀ ਵੀ ਥੱਬਾ ਪੈਸਿਆਂ ਦਾ ਲਾ ਦੇ ਸਾਡੇ ਬਾਹਰ ਚ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸੈਸ ਰੱਖੋ।
ਕੋਈ ਨਹੀਂ ਤਾਂ ਕੋਈ ਨਹੀਂ, ਸੈਸ ਹੀ ਆ।
ਇਹ ਤਾਂ ਥਾਣੇ ਤਲਵਾਰਾਂ 'ਚ ਵੀ ਜਾ ਕੇ ਮੁੱਕ ਜੂਗੀ।
ਆ ਤੂੰ ਜਾਂਦੀ ਰਹਿ ਤੇ ਰਗਾ ਨਾ ਘਟਾਲੀ ਮੈਥੋਂ ਵੱਡੀ ਥਾਂ ਵਾਲੀ।
ਹਾਂ, ਕੋਈ ਨੀ। ਐਂ ਤਾਂ ਕਿਵੇਂ ਕੁੱਟੇਂਗੀ?
ਆ ਤੂੰ ਟੱਪ ਜਾ, ਜਾਂਦੀ ਰਹਿ।
ਹਾਂ, ਤੇ ਕੋਈ ਨਹੀਂ, ਪਤਾ ਲੱਗ ਜੂਗਾ। ਕੋਈ ਨਹੀਂ, ਅੱਧੇ ਘੰਟੇ ਨੂੰ ਫੇਰ ਆਉਂਗੀ, ਪੱਟ ਕੇ ਸੱਟ ਕੇ ਜਾਊਂ ਸਾਰਾ।
ਆ ਤੂੰ ਲੰਘ ਜਾ, ਬਹਿ ਬਹਿ ਕੇ ਲੰਘ ਜਾ ਜੇ ਲੰਘਿਆ ਜਾਂਦਾ ਇੱਥੋਂ।
ਜਾਨੀ ਆ।
ਕਿਤੇ ਮੈਥੋਂ ਨਾ ਜੂੜਾ ਜਾਂ ਪਟਾਲੀਆਂ ਦਾ।
ਐਂ ਤਾਂ ਕਿਵੇਂ ਪੱਟ ਦੇਂਗੀ? ਛਿੱਤਰਾਂ ਨੂੰ ਵਧੀ ਜਾਂਦੀ ਆ।
ਆ ਜਾਵੜਾ ਇੱਥੋਂ, ਤੇ ਰਗਾ ਨਾ ਘਟਾਲੀ ਮੈਥੋਂ।
ਜਾ ਵੜਾ।
ਚੜੀ ਚੜੀ ਜਾਂਦੀ ਚਾਂਬਲੀ ਜ਼ਿਆਦੇ ਥੋੜੀ ਜੀ, ਕੰਮ ਨਹੀਂ ਕਰਨ ਦਿੰਦੀ, ਵਾਸਤਾ ਵਿਹਲੀ ਫਿਰਦੀ ਆ।
ਇਹ ਡਾਂਗ ਆ, ਡਾਂਗ। ਹਾਂ,
ਕਿਉਂ ਕੰਦਾ ਨਾ ਬਾਈ। ਆ ਗਈ ਵੱਡੀ ਥਾਂ ਵਾਲੀ, ਬੈ ਲੈ ਲੈ ਥਾਂ। ਨੀ ਪ੍ਰੀਤੀ, ਨੀ ਪ੍ਰੀਤੀ।
ਆ ਗਈ, ਆ ਗਈ।
ਆ ਗਈ ਨੀ, ਇੱਥੋਂ ਕੁਰਸੀ ਲਿਆ।
ਕਿਆ?
ਆ ਮੈਂ ਇੱਥੇ ਵੱਡਾ ਕੇ ਬੈਠੀ ਆ, ਉਹ ਥਾਂ ਕਹਿੰਦੀ ਬੈ ਲਿਆ ਲੈ, ਮੈਂ ਉਹਨੂੰ ਬੈ ਦਵਾਉਣੀ ਥਾਂ। ਲਿਆ ਚੱਕ ਕੇ ਕੁਰਸੀ। ਅੱਜ ਇਹਦੇ ਮੈਂ ਕਿਤੇ ਗੁੱਠਾ ਲਾ ਹੀ ਦੇਵਾਂ ਇਹਦੇ ਸਟਾਮ ਤੇ।
ਆਉਣੀ ਆ।
ਇਹਨੂੰ ਮੈਂ ਦੱਸਦੀ ਆ ਕਿਵੇਂ ਥਾਂ ਬੈ ਲਈਦੇ ਆ। ਆ ਗਈ ਸਾਡੇ ਬਾਹਰ ਚ। ਲੈ ਅੱਜ ਪਿਓ ਦੀ ਨਹੀਂ ਇੱਥੇ ਹੀ ਬੈਠੀ ਅੱਜ, ਜਿਹੜਾ ਰਗਾ ਨਾ ਫੜੀਆਂ ਮੈਂ ਵੀ।
ਉਹ ਪੀ ਲਿਆ ਇਹਨਾਂ ਨੇ।
ਤੈਨੂੰ ਕੀ ਹਾਲ ਭੈਣੇ, ਇੰਨੀ ਤਪੀ ਆਉਣੀ ਪਈ ਆ?
ਨਹੀਂ ਤਪਾ ਨਾ ਤਾਂ ਹੋਰ ਕੀ ਕਰਾਂ, ਥੱਬੀ ਪੈਸਿਆਂ ਦੀ ਲਾ ਕੇ ਅਸੀਂ ਥਾਂ ਲਿਆ, ਉਹਦੇ ਸਬਜ਼ੀਆਂ ਬੀਜ ਬੀਜ ਖਾਈ ਜਾਂਦੇ ਆ।
ਹਾਂ, ਹੋਰ ਨੀ ਭੈਣੇ, ਆਹ ਥਾਂ ਅਸੀਂ ਲਿਆ ਸੀ ਤੇ ਆਹ ਰੂੜੀ ਲਾਈ ਹੋਈ ਆ ਇੱਥੇ ਸਾਡੀ।
ਰੂੜੀ ਲਾਈ ਪਈ ਆ। ਚੱਲ ਕੋਈ ਨੀ, ਕੋਈ ਨੀ, ਕੋਈ ਨੀ।
ਹੋਰ ਇਹਨਾਂ ਦੀ ਲਾਈ ਹੋਣੀ ਆ। ਮੈਂ ਵੀ ਇਹਨਾਂ ਨੂੰ ਲਾਂਭਾ ਦੇਣ ਚੱਲੀ ਸੀਗੀ, ਮੈਂ ਕਿਹਾ ਜ਼ਰੂਰੀ ਚੱਕੋ ਆਪਦੀ।
ਤੂੰ ਹੁਣ ਨਾ ਅੜ ਗਏ, ਅੱਧੇ ਘੰਟੇ ਨੂੰ ਦੋਨੇ ਚੱਲਾਂਗੇ।
ਹਾਂ,
ਅੱਧੇ ਘੰਟੇ ਦਾ ਟਾਈਮ ਦੇ ਕੇ ਆਈ ਆ ਮੈਂ ਉਹਨਾਂ ਨੂੰ।
ਠੀਕ ਆ,
ਸੋਟੀ ਚੱਕੀ ਆਈ ਇੱਕ।
ਠੀਕ ਆ, ਫਿਰ ਨਾ ਜਾਵਾਂ ਹੁਣ?
ਨਾ ਜਾ, ਸੋਟੀ ਲਈ ਆਈ ਇੱਕ।
ਚੱਲ ਤੂੰ ਕਿੱਧਰ ਜਾਂਦੀ ਸੀਗੀ?
ਮੈਂ ਘਰ ਨੂੰ ਜਾਨੀ ਆ। ਹੋਰ ਅੱਧੇ ਘੰਟੇ ਦਾ ਟਾਈਮ ਦੇ ਕੇ ਵੇਖੀ ਤਾਂ ਕੀ ਬੋਲੂ ਘਟਾ ਦੋ ਇਹਨਾਂ ਦੀਆਂ ਭਮੀਰੀਆਂ। ਇਹ ਤਾਂ ਅੜੇ ਥਾਣੇ ਤਲਵਾਰਾਂ ਚ ਗੱਲਾਂ ਮੁੱਕ ਜਾਣਗੀਆਂ, ਇੱਕ ਦਿਨ ਮੁੱਕਣੀਆਂ ਹੀ ਆ। ਥਾਂ ਤਾਂ ਨਹੀਂ ਛੱਡਦੀ ਮੈਂ।
ਹਾਂ, ਤਾਂ ਨਹੀਂ ਆਪਾਂ ਸੜਕ ਵੱਟ ਕੇ ਸਿੱਧੀ ਪਵਾਵਾਂਗੇ।
ਮੇਰਾ ਨਾਮ ਹਾਂ।
ਹਾਂ ਆ ਮੈਂ ਤਾਂ।
ਲੈ ਕੁਰਸੀ ਕੀ ਆਂਦੀ ਸੀ ਭੈਣੇ, ਕੀ ਹੋ ਗਿਆ ਸੀਗਾ?
ਆ ਵੇਖਾ ਸੀਬੋ ਜੀ ਹਕਾਰੀ ਖੜੀ ਆ ਲੈਂਦੇ ਅੱਜ।
ਕਿਉਂ, ਕੀ ਕਹਿਤਾ ਉਹਨੇ?
ਆਂਦੀ ਅਸੀਂ ਥਾਂ ਬੈ ਲਿਆ ਕੇ ਆਦੀਆਂ ਸਬਜ਼ੀਆਂ ਪੱਟੋ। ਲੈ ਦੱਸ, ਢੇਕੀ ਲੱਗਦੀ ਐ ਥਾਂ ਦੀ।
ਹਾਏ, ਫਿਰ ਤਾਂ ਮੈਂ ਕੁਰਸੀ ਦੇ ਨਾਲ ਡਾਂਗ ਵੀ ਲਿਆਉਣੀ ਸੀ ਇੱਕ।
ਤੂੰ ਡਾਂਗ ਡੂੰਗ ਰਹਿ ਨੇ, ਮੇਰਾ ਦਬਕਾ ਹੀ ਬਥੇਰਾ। ਹਾਂ, ਆ ਲੈਂਦੇ ਜਿਹੜੀ ਆਉਂਦੀ ਐ ਇੱਥੇ।
ਲੈ ਦੱਸ, ਇਹ ਬਾੜੀ ਹਕਾਰੀ ਪਈ ਐ ਕੱਲ ਪਰਸੋਂ ਦੀ।
ਆ ਕਹਿੰਦੀ ਆ ਉੱਥੇ ਭੌਂਕਦੀ ਜਾਂਦੀ ਆ, ਉਹ ਕਿੱਕਲੀ ਪਵਾਵਾਂਗੇ ਕਿੱਕਲੀ, ਤੇਰੀ ਨਾ ਭਮੀਰੀ ਕਕਾਈ ਤਾਂ ਮੈਨੂੰ ਵੀ ਕੀ ਜਾਣੀ।
ਹਾਂ, ਨਹੀਂ ਨਹੀਂ, ਇਹ ਕੱਲ ਪਰਸੋਂ ਦੀ ਬੁਲਾਵੇਂ ਇਹ ਖਾਂਦੀ ਫਿਰਦੀ ਸੀ ਮੇਰੇ ਕੋਲੇ ਵੀ।
ਹਾਂ,
ਲੈ ਦੱਸ।
ਉਹ ਵੱਟ ਕਰਦੀ ਫਿਰਦੀ ਰਹਿੰਦੀ ਘਰੇ, ਕੋਈ ਸਿਆਣਦਾ ਨੀ, ਨਹੁੰਆਂ ਸਿਆਣਦੀਆਂ ਨੀ।
ਹਾਂ,
ਲੈ ਲੈਂਦੀ ਡਾਂਗ ਜੀ ਕੱਚ ਜੇ ਤੇ ਤੁਰ ਪੈਂਦੀ ਚੱਕ ਕੇ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ। ਹੋਰ ਕੀ ਆ? ਤੇ ਉਹ ਦੂਜੀ ਤਾਂ ਨਹੀਂ ਆਈ ਅਮਨ?
ਆਇਆ ਦੂਜੀ ਦੇ ਉਹਦੀਆਂ ਛੇਲੀਆਂ ਭਰੂ ਮੈਂ।
ਉਹ ਤਾਂ ਦੋਨਾਂ ਦੀ ਇੱਕ ਰਾਏ ਆ ਉਹਨਾਂ ਦੀ।
ਉੱਥੇ ਦੋਨੇ ਖੜੀਆਂ ਸੀ, ਲੱਗੀਆਂ ਪਿਆ ਉੱਥੇ ਦੋਨੇ ਖੜੀਆਂ ਸੀ।
ਹੈਂ, ਮੈਂ ਤੈਨੂੰ ਦੱਸਿਆ ਇਹਨਾਂ ਦੀ ਇੱਕ ਰਾਏ ਆ।
ਫਿਰ ਉਹ ਝੁੰਡ ਬਣਾ ਕੇ ਆਊਗੀ ਨਾ, ਫਿਰ ਕੱਲੀ ਨੂੰ ਤਾਂ ਡਰ ਲੱਗਦਾ।
ਹਾਂ, ਇੱਕ ਰਾਏ ਆ ਇਹਨਾਂ ਦੀ।
ਹਾਂ, ਆਲਾਂ ਦੇ ਜਿਹੜਾ ਹੁੰਦਾ ਇੱਥੇ।
ਚੱਲ ਮੈਂ ਲਿਆਵਾਂ ਨਾ ਡਾਂਗ ਫਿਰ।
ਰਹਿਣ ਦੇ, ਰਹਿਣ ਦੇ,
ਚੱਲ ਮੈਂ ਤਾਂ ਨਹੀਂ ਅੱਜ ਆਉਣ ਤੇ ਫਿਰ ਜਿਹੜੀ ਆਉਂਦੀ ਇੱਥੇ ਹੀ ਮੈਂ ਖੜੀ ਆ।
ਆ ਜਾਂਦੇ, ਲੱਗ ਜੂ ਪਤਾ।
ਨਾ ਆਉਣ ਨੂੰ ਕੀ ਆ, ਅਸੀਂ ਤਾਂ ਆ ਗਈਆਂ।
ਹਾਂ,
ਦੱਸ,
ਆ ਗਈਆਂ ਤਾਂ ਆ ਗਈਆਂ ਸਹੀ,
ਇੱਕ ਛੱਡ, ਦੋ ਛੱਡ, ਤਿੰਨ ਆਓ।
ਤਿੰਨ ਛੱਡ ਚਾਰ ਲਿਆਓ,
ਹਾਂ, ਆਪਦੀ ਸੱਸ ਨੂੰ ਵੀ ਲਿਆਓ।
ਅਸੀਂ ਤਾਂ ਦੋ ਹੀ ਬਥੇਰੀਆਂ ਸੀ, ਚਾਰਾਂ ਤੋਂ ਕੀ ਕਰਾਉਣਾ।
ਸੱਸ ਨੂੰ ਵੀ ਲਿਆਓ, ਸਹੁਰੇ ਨੂੰ ਵੀ ਲਿਆਓ, ਜੇਠ ਜਠਾਣੀ ਦਰਾਣੀ ਦਰੂਣੀ ਕੁਛ ਸਾਰਿਆਂ ਨੂੰ ਲਿਆਓ।
ਸਾਡੀ ਸੱਸ ਨਹੀਂ ਆਉਂਦੀ, ਤੁਹਾਡੇ ਵਾਂਗੂ ਵਿਹਲੀ ਨਹੀਂ, ਤੁਹਾਡੇ ਵਾਂਗੂ ਵਿਹਲੀ ਨਹੀਂ ਸਾਡੀ ਸੱਸ, ਸਾਡੀ ਸੱਸ ਨਹੀਂ ਆਉਂਦੀ।
ਵਿਹਲੀਆਂ ਨਹੀਂ ਅਸੀਂ, ਅਸੀਂ ਵੀ ਵਿਹਲੀਆਂ ਨਹੀਂ, ਆਪਦੇ ਥਾਂ ਤੇ ਕਬਜ਼ਾ ਕਰਨ ਆਈਆਂ।
ਅਸੀਂ ਵੇਲੀਆਂ ਨਹੀਂ ਆ। ਜਿਹੜੀ ਇਹਨੇ ਸਾਡੀ ਉਹ ਥਾਂ 'ਚ ਰੂੜੀ ਲਾਈ ਹੈ ਨਾ, ਤੇ ਉਹਨੂੰ ਚੱਕੋ, ਲੁੱਡਰ ਵਾਲਾ ਲਿਆਓ ਤੇ ਚੁਕਾਓ।
ਮੈਂ ਹਵਾ ਨਾ ਬੁਣਾ ਜਾਂਦਾ ਥੋੜਾ ਜਿਹਾ।
ਪਤਾ ਹੀ ਆ, ਸਾਡੇ ਬੰਦੇ ਨਹੀਂ ਬੋਲਦੇ, ਅਸੀਂ ਬੋਲਦੀਆਂ।
ਭੈਣ ਜੀ,
ਨਹੀਂ ਮੈਂ ਮਰ ਜਾ, ਵੇਖ ਨੀ ਵੇਖ।
ਡਾਂਗ ਤੇ ਡੇਰਾ ਰੱਖੀ ਬੈਠੀਆਂ। ਹਾਂ
ਭੈਣ ਜੀ,
ਇੱਥੋਂ ਤੱਕ ਦਾ ਪਤਾ ਲੱਗਦਾ ਬੰਦੇ ਨਹੀਂ ਬੋਲਦੇ ਕਿ ਅਸੀਂ
ਹਾਂ, ਇੱਥੇ ਪਤਾ ਲੱਗਦਾ।
ਨਹੀਂ ਭੈਣ ਜੀ, ਤੁਹਾਨੂੰ ਮੈਂ ਉਦੋਂ ਪਿਆਰ ਨਾਲ ਕਹਿ ਕੇ ਗਈ ਸੀ ਬਈ ਰੂੜੀ ਚੱਕ ਲਓ, ਤੇ ਤੁਸੀਂ ਚੱਕੀ ਕਿਉਂ ਨਹੀਂ?
ਬੋਲਦੀਆਂ।
ਸਾਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰਕੇ ਰੂੜੀ ਚੱਕੋ, ਅਸੀਂ ਇੱਥੇ ਪਸ਼ੂਆਂ ਵਾਲਾ ਬਣਾਉਣਾ।
ਅੜਿਆ ਤੂੰ ਮੈਂ ਤੈਨੂੰ ਆਖਤਾ ਧਿਆਨ ਨਾਲ,
ਤੇ ਤੂੰ ਰੂੜੀ ਕੋਲੇ ਕੰਧ ਕੱਢ ਕੇ ਗਈ ਸੀ
ਕੰਧ ਕੱਢ ਕੇ ਅਸੀਂ ਮੁੱਲ ਲਿਆ ਆ, ਬਾਲਣ ਵੀ ਤੁਸੀਂ ਰੱਖੀ ਬੈਠੇ ਆ,
ਤੇ ਮੁੱਲ ਲਈ ਸੀ ਤੇ ਬਈ ਪੈਲੀ ਤੇ ਥਾਂ, ਉਹ ਥਾਂ ਮੁੱਲ ਲਈ ਤੇ ਤੂੰ ਕੰਧ ਕੱਢ ਕੇ ਜਾਣਾ ਸੀ ਵੀ ਇੱਥੋਂ ਦਾ ਹੀ ਸਾਡਾ।
ਤੇ ਕੰਧ ਨਹੀਂ ਕੱਢੀ, ਤੁਸੀਂ ਰੂੜੀ ਲਾ ਲਈ।
ਤੂੰ ਕੋਈ ਨਹੀਂ ਅੜਿਆ,
ਅਸੀਂ ਤੁਹਾਨੂੰ ਇੰਨਾ ਚਿਰ ਹੋ ਗਿਆ ਬੋਲੇ ਕੁਛ
ਉਹ ਤਾਂ ਕਿਸੇ ਦਾ ਨਹੀਂ, ਉਹ ਤਾਂ
ਖੜੋ ਨੀ, ਮੈਂ ਤੁਹਾਨੂੰ ਦੋਨਾਂ ਨੂੰ ਗੁੱਠੇ ਲਾਵਾਂ ਅੱਜ।
ਦੋਨਾਂ।
ਗੂਠੇ ਲਾ ਦੇ ਅੜੀਏ, ਕਿਹੜੇ ਗੂਠੇ ਲਾਉਣੀ ਆ ਤੂੰ?
ਹਾਂ, ਤੇ ਮੇਰੇ ਗੁੱਠੇ ਲੱਗੇ ਮੁੜ ਕੇ ਔਖੀਆਂ ਹੋਣਗੀਆਂ।
ਆਏ ਤਾਂ ਕਿਵੇਂ ਔਖੀਆਂ ਹੋਵਾਂਗੀਆਂ।
ਹਾਂ, ਚੱਕੀ ਇਹ ਆ ਕਸੌਲੀ ਜੀ ਇਹੀ ਰਗਾ ਜੀ ਦੇ ਦੂੰ ਤੇਰੇ ਮੈਂ।
ਹੁਣ ਤੁਸੀਂ ਜ਼ਿਆਦਾ ਬੋਲੀ ਜਾਂਦੇ ਆ।
ਕਸੌਲੀ ਮੈਂ ਆਣੀ ਆ, ਤੁਸੀਂ
ਅਸੀਂ ਜ਼ਿਆਦਾ ਨਹੀਂ ਬੋਲਦੇ ਭੈਣ ਜੀ, ਤੁਸੀਂ ਆਦਾ ਕੰਮ ਕਰੋ, ਰੂੜੀ ਚੱਕੋ, ਜਿਵੇਂ
ਆ
ਇਹ ਨਹੀਂ ਚੱਕੀ ਦੀ,
ਮਰਜ਼ੀ ਚੱਕੋ।
ਭੈਣੇ ਚੁੱਪ ਕਰਨੀ ਪ੍ਰੀਤੀ
ਇਹ ਨਹੀਂ ਚੱਕੀ ਦੀ।
ਤੁਹਾਨੂੰ ਪਤਾ ਤਾਂ ਲੱਗਦਾ ਨਹੀਂ, ਤੁਹਾਡੇ ਤਾਈਆਂ ਦੇ ਥਾਂ ਲੱਗਦੀਆਂ ਸੀ।
ਜੀਦੀਆਂ, ਚੁੱਪ ਕਰਨੀ ਤੂੰ, ਚੁੱਪ ਕਰਨੀ ਤੂੰ, ਚੁੱਪ ਕਰ ਤੂੰ। ਆ ਜਿਹਦੀਆਂ ਉਂਗਲਾਂ ਤੇ ਚੜੀ ਫਿਰਦੀ ਪੈਂਦੀਆਂ ਚ ਖੜਨਾ ਨਹੀਂ।
ਭੈਣੇ, ਫਿਰ ਮੈਂ ਤਾਂ ਕਹਿਣੀ ਹੈ, ਕਹਿਣਾ
ਤੂੰ
ਭੈਣੀ ਫੁਈ ਫੁਈ।
ਸੀਗਾ।
ਟੈਨਸ਼ਨ ਨਾ ਲੈ, ਤੂੰ
ਹਾਂ,
ਤੂੰ ਬਾਹਲੀ
ਟੈਨਸ਼ਨ ਨਾ ਲੈ,
ਤੁਹਾਡੇ ਬੰਦੇ ਹੈਗੇ ਨਾ ਘਰੇ?
ਆਈ ਹੀ ਨਾ ਕਰ। ਹੈਗੇ ਆ, ਉਹ ਨਹੀਂ ਬੋਲਦੇ, ਗੁੰਗੇ ਆ।
ਉਹਨਾਂ ਨੂੰ ਭੇਜ ਕਰਤੇ ਫੇ ਤਾਂ ਹੀ ਤਾਂ ਬੋਲਦੇ ਨੀ।
ਤੇ ਤੁਸੀਂ ਕਿ
ਜਿੱਥੇ ਰੰਨਾਂ ਚੌਧਰ, ਰੰਨਾਂ ਦੀ ਚੌਧਰ ਹੋਵੇ ਨਾ, ਘਰ ਨੀ ਵਾਸਦੇ ਹੁੰਦੇ
ਤੇ ਤੁਸੀਂ ਵੀ ਤਾਂ ਰੰਨਾਂ, ਅਸੀਂ ਤਾਂ
ਮੇਰੀ
ਬਿੱਲੋ।
ਹੱਥਾਂ 'ਚ ਘੱਟ ਲੱਗਦੀਆਂ,
ਗੱਲ ਸੁਣ।
ਹਾਂ,
ਤੁਸੀਂ ਵੀ ਤਾਂ ਰੰਨਾਂ ਹੀ ਪ੍ਰਧਾਨ ਹੋਈਆਂ ਫਿਰਦੀਆਂ, ਤੁਹਾਡੇ ਬੰਦੇ ਕਿੱਥੇ ਗਏ?
ਨਹੀਂ ਕੋਈ ਨਹੀਂ, ਮੈਂ ਤੈਨੂੰ ਲੈ ਕੇ ਆਈ ਆ ਨਾ।
ਸਾਡੇ ਤਾਂ ਬੰਦੇ ਗਏ ਸਪਰੇਅ ਕਰਨ ਤੇ ਆਵਾਜ਼ ਮਾਰੀ ਨੇ ਬੀਂਬੜ ਜੀ ਨੇ ਆ ਕੇ ਸਾਨੂੰ ਬਾਹਰ, ਤੇ ਅਸੀਂ ਕਿਸੇ ਦੇ ਘਰੇ ਨਹੀਂ ਗਈਆਂ ਲੜਨ,
ਤੇ ਸਾਡੇ ਕਿਹੜਾ ਫਿਰ ਵਿਹਲੇ ਆ?
ਸਾਡੇ ਬੰਦੇ ਤਾਂ ਉਹੀ ਨਹੀਂ ਵਿਹਲੇ ਹੁੰਦੇ।
ਸਾਡੇ ਘਰੇ ਆ ਕੇ ਢਾਉਣੀਆਂ।
ਆਹੋ,
ਨਹੀਂ ਤੈਨੂੰ ਮੈਂ ਲੈ ਕੇ ਆਈ ਆ ਨਾ, ਤੈਨੂੰ ਮੈਂ ਥਾਂ ਤੇ ਕਬਜ਼ਾ ਕਰਕੇ ਦਿਖਾਊਂ।
ਤੁਸੀਂ ਲੜ ਲਓ ਦੋਨੇ, ਅਸੀਂ ਤਾਂ ਫੇਰ ਵੇਖ ਲਾਂਗੇ।
ਅਸੀਂ ਲੜਦੀਆਂ।
ਹਾਂ, ਤੈਨੂੰ ਮੈਂ ਥਾਂ ਤੇ
ਲਵਾ ਕੇ ਦਿੱਤੇ ਰੰਨਾਂ ਨੂੰ ਏਸੀ, 24 ਘੰਟੇ ਏਸੀ ਚ ਰਹਿੰਦੀਆਂ, ਬਣੀਆਂ ਕੀ ਐ?
ਤੇ ਤੂੰ ਸਾਡੇ ਏਸੀ 'ਚ ਮੱਚਦੀ ਆ, ਤੂੰ ਲਵਾ ਲਾ।
ਤੂੰ ਬਿੱਲ ਭਰਨਾ ਸਾਡੇ ਏਸੀ ਦਾ?
ਨਹੀਂ, ਇਹਨਾਂ ਨੂੰ ਤਾਂ ਭੈਣੇ ਬੋਲਣ ਦੀ ਅਕਲ ਹੈ ਨੀਗੀ ਇਹਨਾਂ ਦੀ
ਤੇਰੇ ਵੱਖੀਆਂ 'ਚ ਪੀੜ ਕੇ ਹੁੰਦੀ ਆ।
ਤੇ ਤੂੰ ਮੈਨੂੰ ਕਾਹਤੋਂ ਧੱਕੇ ਮਾਰੀ ਜਾਂਦੀ ਆਂ ਭੈਣ?
ਸੱਸ। ਤੇ ਧੱਕਾ ਹੀ ਮਾਰੂੰਗੀ, ਤੂੰ ਕਿਸੇ ਦੀ ਗੱਲ ਤਾਂ ਸੁਣਨ ਨਹੀਂ ਦਿੰਦੀ। ਤੈਨੂੰ
ਖੜ ਜਾ ਨੀ
ਅਕਲ ਤਾਂ ਤੈਨੂੰ
ਕਿਹਾ ਤਾਂ
ਪ੍ਰੀਤੀ, ਇਹਨਾਂ ਨਾਲ ਲੜ ਲੈਂਦੇ।
ਇੰਨੀ ਕਾ ਓ ਇਹਨੂੰ
ਲੈ ਕੇ ਤੈਨੂੰ ਮੈਂ ਆਈ ਆ ਇੱਥੇ ਖੜ ਕੇ ਗੋਹਾ ਗੋਹਾ ਕਰੀ ਜਾਂਦੀ ਆ। ਮੇਰੀ ਸਬਜ਼ੀ ਦੀ ਇੱਕ ਗੱਲ ਕੀਤੀ ਆ? ਇਹ ਮੇਰਾ ਥਾਂ ਭੈਣੇ।
ਤੇ ਫਿਰ ਭੈਣੇ ਤੂੰ ਆਪਦੀ ਥਾਂ ਦੀ ਕਰ ਲੈ, ਮੈਂ ਆਪਦੀ ਥਾਂ ਤੇ ਕਰ ਲਾਂ।
ਨਾ ਪਹਿਲਾਂ ਤੁਸੀਂ ਲੜ ਲਓ, ਸਾਡੇ ਨਾਲ ਬਾਅਦ ਚ ਲੜ ਪਿਆ।
ਨੀ ਖੜ ਜਾ ਨੀ ਪ੍ਰੀਤੀ, ਇਹਨਾਂ ਨਾਲ ਲੜ ਲੈਂਦੇ।
ਹਾਂ, ਲੜੋ ਲੜੋ।
ਵੇਖ ਲਾ, ਹੁਣ ਤਾਂ ਉਹਨਾਂ ਨੇ ਵੀ ਭੈਣ ਜੀ ਗੱਲਾਂ ਕਰਦੀਆਂ।
ਲੜ ਲੈਣ ਦੇ, ਖੜੀਆਂ ਵੇਖ ਭੈਣੇ, ਤੁਹਾਡੇ ਤਾਂਗਾਂ ਦੇ ਥਾਂ ਲੱਗਦੀਆਂ, ਸ਼ਰਮ ਮੰਨ ਲਓ। ਤੇ ਥਾਂ ਲੱਗਦੀਆਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ। ਆਇਆਂ ਨੂੰ ਚਾਹ ਪਾਣੀ ਤਾਂ ਕੀ ਪੁੱਛਣਾ ਸੀ, ਗਲ ਪੈ ਜਾਂਦੀਆਂ।
ਮੇਰੀ ਗੱਲ ਸੁਣਨੀ ਆ ਮਾਤਾ? ਗੱਲ ਤੂੰ ਪਈ ਆ, ਮੈਂ ਬੋਕਰ ਮਾਰੀ ਜਾਂਦੀ ਸੀ ਆ ਕੇ ਤੇ ਚੱਕ ਕੇ ਡੁੱੜ ਗੜ ਦੀ ਕਸੌਲੀ ਜੀ ਤੇ ਮੇਰੇ ਕਨੀ ਆਇਆ ਕਰਦੀ ਆ।
ਇਹ ਤਾਂ ਬਈ ਇਹ ਤਾਂ ਉਹਨਾਂ ਚਿਰ ਆਈ ਆਊਗੀ
ਲੱਛਣ ਤੇਰੇ ਹੈ ਨੀ ਚਾਹ ਪੀਣ ਵਾਲੇ, ਤੇਰੇ ਤਾਂ ਡਾਂਗਾ ਖਾਣ ਵਾਲੇ ਲੱਛਣ ਆ। ਹਾਂ,
ਆ ਵੀ ਇਹਨੂੰ ਤਾਂ ਮੈਡਮ ਨੂੰ ਵੱਡਾ ਏਸੀ ਲਵਾ ਕੇ ਦਿੱਤਾ, ਖੜੀ ਵੇਖ ਕਿਵੇਂ।
ਜਿੰਨਾ ਚਿਰ ਥਾਂ ਨੀ ਵਿਹਲਾ ਹੁੰਦਾ।
ਨਾ ਭੈਣੇ, ਤੂੰ ਏਸੀ ਦੀ ਰੁੱਤ 'ਚ ਕਿੱਥੋਂ ਤੁਰੀ ਫਿਰਦੀ? ਸਾਨੂੰ ਤਾਂ ਹੁਣ ਹੀਟਰ ਲਵਾ ਕੇ ਦਿੱਤੇ ਆ, ਠੰਡ ਦਾ ਮਹੀਨਾ ਚੱਲੀ ਜਾਂਦਾ। ਬੋਲਣ ਦੀ ਆ ਬਾਹਲਾ ਇਹ।
ਤੇ ਹੀਟਰ ਗਰਮੀ ਹੀਟਰ
ਕੰਮ ਆਈਆਂ ਨਾ ਉਹ ਕਰ ਲੋ, ਆਏ ਸੀ ਹੀਟਰ ਦੇ ਚੱਕਰ ਚ ਕਿਤੇ ਹੋਰ ਨਾ ਮੈਂ ਕੁੰਡੀਆਂ ਬਣਾ ਲਿਓ ਆਪਦੀਆਂ।
ਇਹਨਾਂ ਦੀ ਸੱਸ ਨੂੰ ਤਾਂ ਭੈਣੇ ਅਕਲ ਸੀ ਬੋਲਣ ਦੀ, ਇਹਨਾਂ ਦੀ ਤਾਂ ਜਮਾਂ ਹੀ ਗਈ।
ਜਮਾਂ ਹੀ ਨਹੀਂ, ਤੂੰ ਕਬਜ਼ਾ ਲੈ,
ਹਾਂ, ਜਮਾਂ ਹੀ ਗਈ। ਇਹਦੀ ਤੁਹਾਡੀ ਸੱਸ ਦੱਸੋ ਕਿੱਦੇ ਆਊਗੀ? ਉਹਦੇ ਉਹ ਵਿਚਾਰੀ ਇੱਕ ਦਿਨ ਚ ਸਬਜ਼ੀਆਂ ਪਰੇ
ਤੂੰ ਰਹਿਣ ਦੇ, ਰਹਿਣ ਦੇ।
ਸਾਡੀ ਸੱਸ ਤਾਂ ਆਉਂਦੀ ਨੀ।
ਕਰਾ ਦੂਗੀ।
ਸਾਡੀ ਸੱਸ ਨੂੰ ਫਿਰ
ਕਿਵੇਂ ਆ, ਕੁੱਟ ਕੇ ਘਰੋਂ
ਮੇਰੀ
ਐ ਨਾ।
ਕੱਢੀ ਆ?
ਗੱਲ ਸੁਣ, ਮੇਰੀ ਗੱਲ ਸੁਣ,
ਹਾਂ, ਜਿਵੇਂ ਤੇਰੀ ਨੂੰਹ ਤੈਨੂੰ ਕੁੱਟਦੀ ਉਵੇਂ ਅਸੀਂ ਕੁੱਟਦੀ।
ਮੇਰੀ ਨੂੰਹ ਤਾਂ ਮੈਨੂੰ ਜਮਾਂ ਨੀ।
ਮੇਰੀ ਗੱਲ, ਕਬਜ਼ਾ ਲੈ ਅੜਿਆ ਥਾਂ ਤੇ।
ਅੱਛਾ, ਇੱਥੇ ਮੈਂ ਡਾਂਗੋ ਡਾਂਗੀ ਹੋਈ ਜਾਵਾਂ, ਤੂੰ ਕਬਜ਼ਾ ਲੈ ਕਬਜ਼ਾ ਲੈ ਕਰੀ ਜਾਨੀ ਆ। ਗੱਲ ਤਾਂ ਮੇਰੀ ਇੱਕ ਨੀ
ਤੂੰ ਪੱਟ ਦੇ
ਲੈ ਨੀ,
ਸੁਣਦੀ।
ਸਬਜ਼ੀ ਨੂੰ ਟੱਕ ਲਾ ਦੇ।
ਆਪਸ ਵਿੱਚ ਲੜੀ ਜਾਂਦੀਆਂ।
ਹਾਂ, ਬਾੜੇ ਵਿੱਚ ਸਬਜ਼ੀ ਦੇ।
ਆਪਣੀ ਬੀਬੀ ਨੂੰ ਤਾਂ ਚੰਗਾ ਇੰਨਾ ਦਾ ਬਹੁਤ ਨਹੀਂ ਲੱਗਿਆ।
ਮੈਂ ਖੜ ਜਾ ਨੀ।
ਵਾਹ।
ਡਰਦੀ ਆ ਡਰਦੀ, ਵੇਖਿਆ ਬੂਟੇ ਨੂੰ ਹੱਥ ਨਹੀਂ ਲਾਉਂਦੀ।
ਹਾਂ ਹਾਂ,
ਆ ਵੇ, ਆ ਗੱਲ ਹੈ ਨਾ, ਆ ਗੱਲ ਹੈ ਨਾ, ਪੱਟ ਗਈ ਭੈਣੇ ਸੀਬੋ।
ਮੈਂ ਪੱਟ ਪੱਟ ਕੇ ਵੀ ਸੱਟ ਦੂੰਗੀ। ਏ ਲੈ,
ਰਾਣੀ ਤੂੰ ਪੱਟ ਕੇ ਵਿਖਾ, ਪੱਟ ਪੱਟ।
ਮੇਰੀ ਗੱਲ ਸੁਣ ਲੈ, ਛੱਡ ਦੇ,
ਨਹੀਂ, ਤੂੰ ਪੱਟ ਕੇ ਵਿਖਾ ਅੱਜ।
ਛੱਡ ਦੇ,
ਨਹੀਂ, ਤੂੰ ਬਾਹਲੀ ਨਹੀਂ ਬਣੀ ਤੇਰੇ।
ਆ ਤੂੰ ਟਲ ਜਾ, ਮੈਂ ਨੀ ਵੱਖੀਆਂ ਸਕਾ ਲੇਂਗੀ।
ਛੱਡ ਦੇ, ਛੱਡ ਦੇ ਨੂੰ, ਛੱਡ ਦੇ ਅੜੀਏ।
ਕਿਉਂ ਛੱਡਦਾ? ਕਿਉਂ ਛੱਡਦਾ? ਤੁਹਾਡੇ ਵਰਗਾ ਹੱਥ।
ਡਰਦੀ ਆ, ਮਾਰ ਖਾ ਟੱਕ।
ਡਰਦੀ ਡੁਰਦੀ ਨੀ, ਮੇਰੇ ਪਿਓ ਨੇ ਡਰ ਤਾਂ ਸਾਡੇ ਖੂਨ 'ਚ ਹੈ ਨੀ ਭੈਣੇ,
ਤੂੰ ਮਾਰ ਕੇ ਵਿਖਾ ਅੱਗੇ।
ਤੇ ਫਿਰ ਮਾਰ ਟੱਕ।
ਖੂਨ 'ਚ ਨਹੀਂ।
ਅੱਛਾ,
ਹਾਂ,
ਮੈਂ ਤੁਹਾਨੂੰ ਇੱਕ ਗੱਲ ਕਹਿਣੀ, ਰੂੜੀ ਜੀ ਚੱਕ ਦੋ, ਨਹੀਂ ਤੇ ਮੈਂ ਹੁਣੇ ਪਿੰਡ ਲਿਆਉਂ।
ਇਹ ਨਹੀਂ ਚੱਕੀ ਜਾਂਦੀ।
ਆ ਤੂੰ ਤਾਂ ਲਿਆ ਮਸ਼ੀਨ ਤੇ ਮੈਂ ਲਿਆਉਣੀ ਆ।
ਮੈਂ ਲਿਆਉਣੀ ਮਸ਼ੀਨ।
ਨਾ ਕੀ ਲੈਂਦੇ ਹੁੰਦੇ ਆ ਭੈਣੇ, ਉਹ ਕੀ ਆਂਦੇ ਕਰਚੇ ਵੱਢਣ ਵਾਲੀ।
ਆ ਤੇਰੇ ਕੋਲ ਆ ਕਰਚੇ ਨੂੰ।
ਸਾਰੇ ਮਸ਼ੀਨ ਤੇ ਇਹਨਾਂ ਦੀ ਸਬਜ਼ੀ ਤੇ ਫਰਾ ਦੂੰਗੀ। ਇੱਕ ਇੱਕ ਪਾਸਾ ਤਾਂ ਹੋਊਗਾ ੜਾ, ਥਾਣੇ ਤਲਵਾਰਾਂ ਚ ਮੁੱਕ ਜਾਣਗੀਆਂ ਆਪਣੀਆਂ ਤਾਂ।
ਐ ਕਿਵੇਂ ਮੁੱਕਣਗੀਆਂ?
ਮੁੱਕਣਗੀਆਂ, ਤੁਹਾਡੇ ਵਰਗੀਆਂ ਤਾਂ ਇੱਕ ਪਟਾ ਪੈ ਗਿਆ ਲੁਤਰ ਲੁਤਰ ਕਰਨਗੀਆਂ।
ਹਾਂ, ਉਹ ਡੰਡਾ ਜਾਂ ਨਾ ਵਿਖਾ, ਇਹੀ ਵੱਜੂ ਤੇਰੇ।
ਲੈ ਲੈ ਇਹ ਲੈ,
ਖੜ ਜਾਣੀ ਤੂੰ।
ਬੁੜੀਏ ਫੜ ਕੇ ਤੇਰੇ ਹਲਕ 'ਚ ਹੀ ਦੇ ਦੂੰਗੀ। ਟੁਰ ਜਾ ਟੁਰ ਜਾ, ਇੱਥੋਂ ਤੁਰਿਆ ਜਾਂਦਾ ਤੇ।
ਦੱਸਾਂ
ਆ ਜਾ ਫਿਰ,
ਬੋਲਦੀ ਬਾਹਲਾ
ਦੱਸਾਂ ਬੁੜਗੇ ਕਿਵੇਂ ਆਣੀ ਆ,
ਆ ਜਾ।
ਤੂੰ ਬੁੜੀ ਕਿਹਨੂੰ
ਬੁੜਗੇ ਕਿਵੇਂ ਆਣੀ ਆ?
ਕਰਤੂਤਾਂ ਹੀ ਬੜੀਆਂ ਆਖਣ
ਕਹਤਾ?
ਬੁੜੀ ਬੁੜੀ ਤਾਂ ਨਾ ਮੈਨੂੰ ਕਿਤੇ ਮੇਰੀ ਨੂੰਹ ਨੇ ਨੀ ਆਖਿਆ, ਹੁਣ ਮੰਮੀ ਜੀ ਆਂਦੀ ਆ।
ਵਾਲੀਆਂ ਕਰਦੀਆਂ ਆ। ਮਾਤਾ ਟਲ ਜਾ,
ਕਾਹਨੂੰ ਪਤਾ, ਕਾਹਨੂੰ ਪਤਾ ਤੇਰੀ ਨੂੰਹ ਕੀ ਕੁਛ
ਤੂੰ ਤੂੰ
ਤੇਰੀ ਨੌਂ ਦੇ ਸਟੇਟਸ ਵੇਹਣੀਆਂ ਹੁੰਦੀਆਂ
ਆਂਦੀ ਆ ਤੇ ਕੀ ਕੁਛ ਨਹੀਂ ਆਂਦੀ।
ਤੂੰ ਰਹਿਣ ਦੇ।
ਅਸੀਂ। ਕਰਤੂਤਾਂ ਚੰਗੀਆਂ ਹੁਣ ਮਾਤਾ ਤੇ ਮਾਂ ਤੋਂ ਬਿਨਾਂ ਤੈਨੂੰ ਗੱਲ ਨਾ ਕਰੇ। ਜਾਂਦੀ ਰਹਿ ਤੂੰ।
ਤੁਸੀਂ ਮੇਰੇ ਨਾਂ ਦਾ ਸਟੇਟਸ ਤੋਂ ਲੈਣਾ ਕੀ ਆ?
ਨਹੀਂ ਸੀਬੋ, ਨਹੀਂ ਸੀਬੋ, ਮੇਰੀ ਤਾਂ ਗੱਲ ਸੁਣ ਲੈ।
ਆ ਤੂੰ ਮਾਤਾ ਜਾਂਦੀ ਰਹਿ, ਕਿਤੇ ਵੱਖੀਆਂ ਨਾ ਅੰਦਰ ਪਵਾ ਲਈ। ਸਿਆਲ ਦਾ ਮਹੀਨਾ ਗਾ।
ਤੂੰ ਇੱਥੇ ਖੜੀ ਲੜੀ ਜਾਏਂਗੀ, ਮਾਰ ਟੱਕ ਸਬਜ਼ੀ ਚ।
ਨਾ ਟੱਕ ਨਹੀਂ ਮਾਰਦੀ,
ਆ ਵੇਖ ਨੀ ਕੀ ਬਣੀ ਐ,
ਹਾਂ,
ਤੈਨੂੰ ਮੈਂ
ਮੱਤ ਦੇਣ ਦੀ
ਮੋਕ
ਦੱਸਦਾ
ਵੱਡੀ।
ਮਾਰਦੀ ਆ, ਟੱਕ ਨਹੀਂ ਮਾਰਦੀ, ਮੋਕ ਮਾਰਦੀ ਆ।
ਟੱਕਿਆ ਵੀ
ਤੇ
ਹਾਂ,
ਨਾ।
ਓਏ ਮੈਂ ਤੁਹਾਡੀ ਤੈਨੂੰ ਮੋਕ ਮਾਰਦੀ।
ਨਾ ਨਾ, ਤੂੰ 10 ਮਿੰਟਾਂ ਨੂੰ ਵੇਖੀ ਜਾਈ, ਇੱਥੇ ਮਸ਼ੀਨਾਂ ਆਣਗੀਆਂ।
ਤੇ ਤੂੰ ਹੁਣ ਹੀ ਲਿਆ, ਦੱਸ ਤਾਂ ਦੂਰ ਦੀ ਗੱਲ।
ਇੱਥੇ ਖੜੀ ਮਾਤਾ, ਲੈ ਮਾਤਾ, ਭੱਜ ਕੇ ਲਿਆ।
ਦੱਸ ਕੇ ਤੁਹਾਡੇ ਵਾਂਗੂ ਮੈਨੂੰ ਫੋਨ ਨਹੀਂ ਮਾਰਨੇ ਆਉਂਦੇ, ਜਾ ਕੇ ਸੱਦ ਕੇ ਲਿਆਉਂਗੀ।
ਮਾਤਾ, ਤੇਲ ਵੀ ਮੈਂ ਪਾ ਦਿੰਨੀ, ਜਾਂ ਮਸ਼ੀਨ ਚੱਕ ਕੇ ਲਿਆ।
ਤੇਰੇ ਵਾਂਗੂ ਮੈਥੋਂ ਫੋਨ ਨਹੀਂ ਵੱਜਦੇ।
ਜਾ, ਤੇਲ
ਜਾ ਕੇ ਸੱਦ ਕੇ ਲੈ ਕੇ ਆਊਂ।
ਖੜੀ ਜਾ ਨੀ, ਖੜ ਜਾ। ਆ ਵੇਖ।
ਇਹੀ ਰਵਾਜ ਦੇ ਦੂੰਗੀ।
ਨਹੀਂ ਮੇਰੀ ਕਸੌਲੀ।
ਲੈ ਲਾ ਹੱਥ ਕਸਮ।
ਨਹੀਂ ਨਹੀਂ, ਤੂੰ ਕਸੌਲੀ ਚੱਕਣ ਨਹੀਂ, ਖੜ ਜਾ।
ਕਿਹੜੀ ਮਸ਼ੀਨ ਲਿਆਣੀ ਆ?
ਖੜ ਜਾ, ਤੈਨੂੰ ਦੱਸਦੀ ਹਾਂ।
ਕਿਹੜੀ?
ਵੱਢਣ ਵਾਲੀ ਲਿਆ।
ਕਿੱਥੇ, ਕਿਹੜੇ ਥਾਣੇ 'ਚ ਜਾਣਾ?
ਛੱਡ ਮੈਨੂੰ।
ਥਾਣੇ ਦੱਸ ਕਿਹੜੇ 'ਚ ਜਾਣਾ?
ਮਰਜ਼ੀ ਜਾਵਾਂ।
ਥਾਣੇ ਦੱਸ ਮਾਤਾ, ਥਾਣੇ 'ਚ ਦੱਸ ਦੇ ਕਿਹੜੇ 'ਚ ਜਾਣਾ।
ਜਿੱਥੇ ਮਰਜ਼ੀ ਜਾਵਾਂ।
ਕਿੱਥੇ ਜਾਣਾ?
ਥਾਣੇ 'ਚ ਕਿਹੜੇ 'ਚ ਜਾਣਾ?
ਇਹਨੂੰ ਫੜ।
ਥਾਣੇ 'ਚ ਕਿਹੜੇ 'ਚ ਜਾਣਾ?
ਆ ਵੇਖ।
ਇਹਨੂੰ ਫੜ ਲਈ, ਹਕਾਰੀ ਖੜੀ।
ਉਹਦਾ ਬਜ਼ੁਰਗ।
ਖੜ ਜਾ, ਇਹ ਲਿਆਉਂਦੀ।
ਕਿਹੜੇ ਥਾਣੇ 'ਚ, ਕਿਹੜੇ ਥਾਣੇ 'ਚ ਜਾਣਾ ਮਾਤਾ, ਦੱਸ ਮੈਨੂੰ।
ਮੇਰੀ ਗੱਲ ਸੁਣ।
ਥਾਣੇ ਦੱਸ ਕਿਹੜੇ 'ਚ ਜਾਣਾ?
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ?
ਥਾਣੇ ਕਿਹੜੇ 'ਚ ਜਾਣਾ, ਮੈਨੂੰ ਐਂ ਦੱਸੋ, ਕਿਹੜੇ ਥਾਣੇ 'ਚ ਜਾਣਾ?
ਬੰਨ ਲਾ।
ਕਿਹੜੇ ਥਾਣੇ 'ਚ ਜਾਣਾ ਮਾਤਾ, ਦੱਸ, ਕਿਹੜੇ 'ਚ ਜਾਣਾ?
ਨਹੀਂ, ਤੈਨੂੰ ਸ਼ਰਮ ਨਹੀਂ ਆਉਂਦੀ?
ਆਉਂਗੀ ਥਾਂ ਲੈਣ।
ਆਏਂਗੀ, ਆਏਂਗੀ ਇਸ ਤੋਂ ਬਾਅਦ ਸਾਡੇ ਬਾਹਰ ਜਾਉਂਗੀ?
ਆਏਂਗੀ ਥਾਂ ਲੈਣ?
ਆਵਾਂਗਾ।
ਆਵਾਂਗੇ।
ਥਾਂ ਤੇ ਤਾਂ ਕਬਜ਼ਾ ਲਵਾਂਗਾ।
ਥਾਂ ਤੇ ਤਾਂ ਕਬਜ਼ਾ ਲਵਾਂਗੀਆਂ।
ਹਾਂ।
ਫੜ ਨੀ, ਫੜ ਨੀ, ਇਹਨੂੰ ਦੇ ਕਬਜ਼ਾ, ਇਹਨੂੰ ਦੇ ਕਬਜ਼ਾ।
ਇਹ ਬੋਲਦੀ ਆ ਨਾ।
ਆਵਾਂਗਾ।
ਹਜੇ ਵੀ, ਹਜੇ ਵੀ ਬੋਲਦੀ ਆ?
ਹਜੇ ਬੋਲਦੀ ਆ।
ਹਜੇ ਵੀ?
ਖੜੀ ਜਾਓ।
ਹਜੇ ਵੀ, ਹਜੇ ਵੀ।
ਖੜੀ ਜਾਓ ਨੀ, ਖੜ ਜਾ।
ਕਬਜ਼ਾ ਤੁਸੀਂ ਥਾਣੇ ਦਰਬਾਰੇ
ਬੁੜੀਆਂ ਦਾ ਸਵਾਦ
ਦਿਖਾਈ ਨਹੀਂ ਅੜਗੇ ਤੂੰ।
ਆਵਾਂਗੀਆਂ, ਕਬਜ਼ਾ ਤਾਂ ਲਵਾਂਗੀਆਂ।
ਨਾਲੇ ਹੁਣ ਤਾਂ ਤੁਹਾਡੇ ਜ਼ਿਆਦੇ
ਹਾਂ।
ਜੋੜਨੀ ਤੂੰ ਬਣੀ ਆ, ਬੜੀ ਆ ਕਿੱਧਰ?
ਹੁਣ ਤਾਂ ਤੁਹਾਡੇ ਜ਼ਿਆਦੇ ਪੈਣੇ ਆ।
ਤੂੰ ਚੱਲ
ਮੈਂ ਆਖੂੰਗੀ ਬੁੱਢੇ ਹੱਡਾਂ ਤੇ ਹੱਥ ਚੱਕਿਆ।
ਚਲੋ ਇੱਥੋਂ।
ਹੁਣ ਤਾਂ ਤੂੰ ਤਾਂ ਵੱਢ ਕੇ ਥਾਣੇ ਦਲਵਾਰੇ ਵੇਖਣੇ ਆ।
ਵੇਖਣੇ ਆ।
ਤੂੰ ਤਾਂ ਵੇਖੇਂਗੀ ਕਚਹਿਰੀਆਂ, ਹੁਣ ਤਾਂ ਲੰਮੀਆਂ ਤਰੀਕਾਂ ਪੈਣਗੀਆਂ।
ਮੱਲਾ ਤੁਸੀਂ ਦੋਨੇ ਵੇਖੋਗੇ।
ਆ ਚੱਲ ਗਏ। ਆ ਚੱਲ ਗਏ, ਤੈਥੋਂ ਤਾਂ ਇੱਕ ਪਟਾ ਵੀ ਨਹੀਂ ਸਿਆ ਜਾਣਾ।
ਦਾਵਾਂ ਦਾਵਾਂ ਆ ਡੋਲਿਆ।